ਸੋ ਇਸ ਟਾਈਮ ਮੈਂ ਪਿੰਡ ਕੋਨੇਵਾਲ ਮੌਜੂਦ ਹਾਂ ਮੇਰੇ ਪਿੱਛੇ ਤੁਸੀਂ ਜਿਹੜੀ ਕੋਠੀ ਦੇਖ ਰਹੇ ਹੋ ਇਹ ਕੋਠੀ ਸਭ ਤੋਂ ਜ਼ਿਆਦਾ ਹੱਡ ਦੀ ਚਪੇਟ ਦੇ ਵਿੱਚ ਆਈ ਆ ਇੱਕ ਘੰਟੇ ਦੇ ਅੰਦਰਾਂ ਦੇ ਕੋਠੀ ਟਹਿ ਗਈ 27 ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ ਔਰ ਪਰਿਵਾਰਿਕ ਮੈਂਬਰ ਮੇਰੇ ਨਾਲ ਹੈਗੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਨੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਐਡਾ ਵੱਡਾ ਹਾਦਸਾ ਹੁੰਦਾ ਹੈ ਕਦੋਂ ਪਾਣੀ ਆਉਂਦਾ ਹੈ ਔਰ ਕਦੋਂ ਇਹ ਜਿਹੜੀ ਕੋਠੀ ਆ ਬਿਲਕੁਲ ਟੈਡੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਬੈਕਸਾਈਡ ਅਗਰ ਇਸ ਕੋਠੀ ਦੀ ਤੁਹਾਨੂੰ ਅਸੀਂ ਦਿਖਾਈਏ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋਵੋਗੇ ਕਿ ਉਹ ਬਿਲਕੁਲ ਹੀ ਖਤਮ ਹੈ ਭ ਹਾਂਜੀ ਅਸ ਕਾਲੀ ਮੈਨੂੰ 27 ਤਰੀਕ ਨੂੰ ਸਵੇਰੇ ਪਾਣੀ ਆਉਂਦਾ ਜੀ ਕੋਈ ਸਵੇਰੇ 6:30 ਦੇ ਕਰੀਬ ਤੇ ਜਦੋਂ ਪਾਣੀ ਆਇਆ ਜੀ ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ ਤੇ ਬਹੁਤ ਹੀ ਜ਼ਿਆਦਾ ਪਾਣੀ ਆਇਆ ਜੀ ਕਿੰਨੇ ਕਿੰਨੇ ਫੁੱਟ ਸੀਗਾ ਕੋਈ 10 ਤੋਂ 11 ਫੁੱਟ ਸੀ ਜੀ ਪਾਣੀ ਤੇ ਘਰ ਦੇ ਅੰਦਰ ਕੌਣ ਸੀਗਾ ਜਦੋਂ ਇਥੋਂ ਦੀ ਕੋਠੀ ਜਿਹੜੀ ਟੱਡੀ ਹੋਈ ਹੈ ਔਰ ਪਿੱਛੋਂ ਸਾਰੀ ਖਤਮ ਹੋਈ ਕੋਠੀ ਤੁਹਾਡੀ ਘਰ ਦੇ ਅੰਦਰ ਦੀ ਮਾਮਾ ਸੀ ਮਾਮੀ ਜੀ ਸੀ ਤੇ ਅਜੇਪਾਲ ਉਹ ਸੇਵਾ ਕਰਨ ਦੇ ਆ ਸਾਹਮਣੇ ਜਿੱਥੇ ਹੁਣ ਬਾਬਿਆਂ ਦਾ ਬੰਨ ਰਿਆ ਇਹ ਵੀ ਉਸ ਦਿਨ ਦਾ ਬੋਰੀਆਂ ਦੇ ਹੀ ਲਾਉਣ ਕਿ ਜਿੱਥੇ ਜਿੱਥੇ ਮੰਨ ਲਓ ਕੋਈ ਬੰਨ ਮਾੜਾ ਸੀ ਉੱਥੇ ਸੇਵਾ ਦੇ ਹੀ ਕਰਨਾ ਫਿਰ ਇਹ ਤੁਸੀਂ ਜਦੋਂ ਇੱਕਦਮ ਟੁੱਟ ਜਾਂਦੀ ਉਥੋਂ ਰੋਲਾ ਪੈਂਦਾ ਵਾ ਤੇ ਇਹਨਾਂ ਨੇ ਆਪਣੇ ਡੰਗਰ ਜਿਉਂ ਖੋਲ ਕੇ ਆ ਉਹ ਤੁਸੀਂ ਬੰਦੇ ਉੱਤੇ ਚੜ੍ਹੇ ਆ ਤੇ ਅੰਦਰੋਂ ਬਸ ਚੀਜ਼ਾਂ ਨਿਕਲ ਸਕੀਆਂ ਨੇ ਟਰੈਕਟਰ ਕੱਢੇ ਸੀ ਤੇ ਮੋਟਰਸਾਈਕਲ ਬੁਲਟ ਕੱਢਿਆ ਵਾ ਬਸ ਜੀ ਇੱਕ ਮੋਟਰਸਾਈਕਲ ਵੀ ਪਾਣੀ ਦੇ ਵਿੱਚੇ ਡੁੱਟ ਗਿਆ ਜੀ ਸੰਦ ਹੋਰ ਵੀ ਕਾਫੀ ਗੁੜੇ ਓਕੇ ਸੋ ਹੈਪਫੁਲੀ ਕੋਈ ਅੱਗੇ ਵਧਿਆ ਖਲਪ ਵਾਸਤੇ ਕੋਈ ਨਹੀਂ ਜਿਆ। ਕਿਰਤ ਆਲਖ ਤੁਹਾਡੇ ਲਈ ਏਰੀਆ ਚ ਆਏ ਸੀਗੇ। ਹਾਂਜੀ ਆਲਖ ਆਇਆ ਸੀ ਕੱਲ। ਉਹਨਾਂ ਨੂੰ ਬਹੁਤ ਰਿਕਵੈਸਟ ਕੀਤੀ ਆ ਵੀ ਤੁਸੀਂ ਸਾਡੇ ਘਰੇ ਆਓ ਇੱਕ ਵਾਰੀ ਆ ਕੇ ਤੇ ਇਹ ਕੋਠੀ ਦਾ ਤੁਸੀਂ ਵੇਖੋ ਤੇ ਸਹੀ ਵੀ ਸਹੀ ਮੈਨੀ ਤੇ ਨੁਕਸਾਨ ਕਿੰਨਾ ਵਾ ਤੇ ਇਹਦੀ ਕਿੰਨੀ ਮਤਲਬ ਕਿੰਨੀ ਲਾਗਤ ਲੱਗੀ ਆ ਇਸ ਕੋਠੀ ਤੇ ਤੇ ਜੋ ਵੀ ਮੰਨ ਕਰ ਤਾ ਆਲਖ ਵੀਰਾ ਸੇਵਾ ਦੇ ਕੇ ਗਿਆ ਵਾ ਉਹ ਉਸ ਚੀਜ਼ ਦੇ ਨਾਲ ਅਸੀਂ ਇਹਨੂੰ ਜੋੜ ਨਹੀਂ ਸਕਦੇ ਜੀ। ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਚਲੋ ਉਹ ਵੀ ਕੋਈ ਉਹਨਾਂ ਦਾ ਕੋਈ ਹੋਰ ਤਰੀਕਾ ਹੋਊਗਾ ਜੀ ਸੇਵਾ ਕਰਨ ਦਾ ਹਾਂਜੀ ਕੋਈ ਸੰਸਥਾ ਸੰਸਥਾ ਹਲੇ ਤੱਕ ਹਟੇ ਕੋਈ ਇੱਕ ਜਾਂ ਦੋ ਜਿਹੜੀਆਂ ਚੰਗੀਆਂ ਸੰਸਥਾ ਨੇ ਉਹ ਪਹੁੰਚੀਆਂ ਜੀ ਬਾਕੀ ਜਿੰਨੀਆਂ ਨਾਮੀ ਸੰਸਥਾ ਨੇ ਉਹ ਸਾਡੇ ਕੋਲ ਕੋਈ ਨਹੀਂ ਜੀ ਆਈ ਆਂਟੀ ਜੀ ਵੀ ਆ ਗਏ ਨੇ ਮੇਰੇ ਕੋਲ ਆਂਟੀ ਜੀ ਬਹੁਤ ਦੁੱਖ ਹੈ ਅਸੀਂ ਜਦੋਂ ਵਾਇਰਲ ਹੁੰਦੀਆਂ ਵੀਡੀਓਜ਼ ਦੇਖਦੇ ਆਂ ਸੋਸ਼ਲ ਮੀਡੀਆ ਤੇ ਤੁਸੀਂ ਘਰ ਦੇ ਅੰਦਰ ਸੀਗੇ ਜਦੋਂ ਪਾਣੀ ਆਇਆ ਹੈ ਨਾ ਘਰ ਦੇ ਅੰਦਰ ਹੀ ਹਾਂ ਜੀ ਘਰ ਦੇ ਅੰਦਰ ਜਦੋਂ ਪਾਣੀ ਆਇਆ ਉਦੋਂ ਹੀ ਬਾਹਰ ਨਿਕਲੇ ਹਾਂ ਜੀ ਇਹੋ ਜੂਨੀ ਲੈ ਕੇ ਕੱਪੜੇ ਪਾ ਕੇ ਬਾਹਰ ਆ ਗਏ ਆ ਜੀ ਸਾਨੂੰ ਇਹ ਗੱਲ ਦਾ ਨਹੀਂ ਸੀ ਪਤਾ ਕਿ ਸਾਡੇ ਨਾਲ ਇੰਨਾ ਵੱਡਾ ਘੈਰ ਹੋ ਜਾਣਾ ਕਿ ਅਸੀਂ ਦੁਬਾਰਾ ਆਪਣੇ ਘਰ ਨਹੀਂ ਜਾ ਸਕਦੇ ਵੀ ਸਾਨੂੰ ਇਹਨੂੰ ਇਹ ਗੱਲ ਦਾ ਨਹੀਂ ਸੀ ਪਤਾ ਤੁਹਾਡੇ ਆਲੇ-ਦੁਆਲੇ ਵੀ ਬੜਾ ਨੁਕਸਾਨ ਹੋਇਆ ਸਿਰਫ ਕੋਠੀ ਦਾ ਨੁਕਸਾਨ ਨਹੀਂ ਲੇਕਿਨ ਆਲੇ-ਦੁਆਲੇ ਜਿੱਧਰ ਵੀ ਨਜ਼ਰ ਘੁਮਾਰੇ ਆ ਉਧਰ ਹੀ ਨੁਕਸਾਨ ਹੈ ਨੁਕਸਾਨ ਤੇ ਸਾਰੇ ਨਗਰ ਦਾ ਹੀ ਬਹੁਤ ਜ਼ਿਆਦਾ ਹੋਇਆ ਜੀ ਨੁਕਸਾਨ ਤੇ ਸਾਰੇ ਪਿੰਡ ਦਾ ਹੀ ਰਿਆ ਕੱਕਣੀਗਾ ਵੀ ਨਾ ਕਿਤੇ ਬਾਹਰ ਕਿਤੇ ਕੰਨੇ ਦੀ ਫਸਲ ਰਹਿ ਗਈ ਆ ਨਾ ਕਿਤੇ ਝੋਨੇ ਦੀ ਰਹਿ ਗਈ ਆ ਨਾ ਕਿਤੇ ਅੱਗੇ ਕਿਤੇ ਕਣਕ ਬੀਜਣ ਦੀ ਆਸ ਆ ਚਲੋ ਇਹ ਆ ਮਾਲੀ ਨੁਕਸਾਨ ਸਾਡਾ ਵੀ ਹੋ ਜਾਂਦਾ ਸਾਡੀ ਰੱਬ ਛੱਤ ਰਹਿਣ ਦਿੰਦਾ ਆਪਣੇ ਘਰ ਤੇ ਆਣ ਕੇ ਬਹਿ ਜਾਂਦੇ ਆਪਾਂ ਮਹਿਲਾਂ ਤੋਂ ਉੱਤਰ ਕੇ ਤੰਬੂ ਚ ਬੈਠੇ ਆ ਬਸ ਉਹ ਵੀ ਗੁਰੂ ਰਾਮਦਾਸ ਜੀ ਰਜਾ ਵਾ ਉਹਨੂੰ ਜੋ ਚੰਗਾ ਲੱਗਦਾ ਉਹਨੇ ਵਧੀਆ ਕੀਤਾ ਜੋ ਅੱਗੇ ਕਰੇਗਾ ਮੇਰਾ ਗੁਰੂ ਰਾਮਦਾਸ ਜੀ ਉਹ ਵੀ ਵਧੀਆ ਕਰੇਗਾ ਕੋਈ ਨਹੀਂ ਭੈਣ ਭਰਾਵਾਂ ਦੇ ਟਾਡੇ ਵਰਗਿਆਂ ਦੇ ਨਾਲ ਹੌਸਲੇ ਬੁਲੰਦਦੇ ਆ ਖਰਚਾ ਕਿੰਨਾ ਆਇਆ ਸੀਗਾ ਜਦੋਂ ਕੋਠੀ ਬਣਾਈ ਸੀਗੀ ਇਹ ਮੈਡਮ ਤੁਸੀਂ ਆਪ ਹੀ ਵੇਖ ਲਓ ਜੀ ਐਡੇ ਤਕੜੇ ਮਹਿਲ ਤੇ ਕਿੰਨੀ ਲਗਤ ਹੁੰਦੀ ਆ ਹਰ ਬੰਦਾ ਹੀ ਅੱਜਕੱਲ ਸਿਆਣਾ ਵਿਖਾ ਦਿਓ ਭਾਈ ਇੱਕ ਵਾਰੀ ਤੁਸੀਂ ਅਸੀਂ ਤਾਂ ਸਾਰੇ ਵੱਖ-ਵੱਖ ਚੈਨਲਾਂ ਤੇ ਦੱਸ ਚੁੱਕੇ ਆਂ ਵੀ ਸਾਡੀ ਬਹੁਤ ਜ਼ਿਆਦਾ ਇੱਥੇ ਲਗਤ ਲੱਗੀ ਆ ਜੋ ਵੀ ਆ ਪੈਸੇ ਦੀ ਤੇ ਮੈਡਮ ਤਕਰੀਬਨ ਤਕਰੀਬਨ ਕੋਈ 1.5 ਕਰੋੜ ਦੇ ਲਾਗੇ ਬਣੇ ਆ ਖਰਚਾ ਜੋ ਵੀ ਲੱਗਾ ਤੇ ਕੀ ਅਪੀਲ ਕਰਦੇ ਹੋ ਕੀ ਗੁਹਾਰ ਲਾਉਨੇ ਹੋ ਸਰਕਾਰ ਨੂੰ ਮੰਬਰ ਸਰਕਾਰਾਂ ਤੇ ਨਾ ਮਤਲਬ ਆ ਤੁਸੀਂ ਬੰਦੇ ਉੱਤੋਂ ਨਾ ਪਿੱਛੇ ਪਿੱਛੇ ਹੋ ਕੇ ਚਲ ਜਾਂਦੀਆਂ ਜਾਂ ਪਿੰਡੋ ਗੇੜਾ ਲਾ ਕੇ ਚਲ ਜਾਂਦੀਆਂ ਇੱਥੋਂ ਤੱਕ ਨਹੀਂ ਜੀ ਕੋਈ ਵੀ ਆਇਆ ਹੂੰ ਜੇ ਕੋਈ ਆਇਆ ਹੁੰਦਾ ਤੇ ਕੋਈ ਆਪਣੇ ਤੁਸੀਂ ਤੁਹਾਡਾ ਵੀ ਚੈਨਲ ਆ ਇੱਕ ਤੁਸੀਂ ਕਿਤੇ ਵੇਖਿਆ ਜੀ ਕੋਈ ਵੀ ਸਰਕਾਰ ਦਾ ਕੋਈ ਇੱਥੇ ਪਹੁੰਚਿਆ ਹੋਏ ਕੋਈ ਨਹੀਂ ਜੀ ਆਇਆ ਹੁਣ ਤੁਸੀਂ ਕੀ ਸੋਚਿਆ ਅੱਗੇ ਕੀ ਕਰਨਾ ਹੈ ਕਿਉਂਕਿ ਐਡਾ ਵੱਡਾ ਮਹਿਲ ਹੈ ਕਿਸੇ ਕੰਮ ਦਾ ਨਹੀਂ ਰਿਹਾ ਹੁਣ ਅਸੀਂ ਤੇ ਇਹੀ ਸੋਚਿਆ ਜੀ ਸਰਕਾਰਾਂ ਨੂੰ ਕੁਝ ਨਾ ਕੁਝ ਵੇਖਣਾ ਚਾਹੀਦਾ ਇਹਦੇ ਬਾਰੇ ਜ਼ਰੂਰ ਧਿਆਨ ਦੇਣਾ ਚਲੋ ਇਹ ਸਾਰਾ ਤੇ ਨਹੀਂ ਕਹਿੰਦੇ ਜੋ ਵੀ ਸਰਕਾਰਾਂ ਦਾ ਵਾ ਜਿੰਨੇ ਜੋਗੇ ਵੀ ਹੈਗੇ ਆ ਉਹ ਕੁਝ ਤੇ ਕਰਨ ਤੁਸੀਂ ਹੁਣ ਇੱਕ ਗੱਲ ਸੁਣੀ ਹੋਊਗੀ ਕਿ ਸੀਐਮ ਸਾਹਿਬ ਕਹਿ ਰਹੇ ਆ ਵੀ 20000 ਰੁਪਏ ਕਿੱਲੇ ਦਾ ਦੇਵਾਂਗੇ ਮੈਡਮ 20000 ਰੁਪਏ ਤੋਂ ਵੱਧ ਤੇ ਸਾਡੀ ਲਗਤ ਹੀ ਆ ਗੰਨੇ ਦੀ ਫਸਲ ਤੇ 20000 ਰੁਪਏ ਦਾ ਖਰਚਾ ਹੀ ਆ ਜਾਂਦਾ ਜੀ 30000 ਰੁਪਏ ਕਿੱਲੇ ਦਾ ਖਰਚਾ ਹੀ ਆ ਜਾਂਦਾ ਤੇ ਸਾਨੂੰ ਕੋਈ ਮਜਬਾ ਮਿਲਦਾ ਵਾ 6800 ਰੁਪਏ ਸਰਕਾਰ ਨੂੰ ਤਾਂ ਅਸੀਂ ਇਹੋ ਅਪੀਲ ਕਰਾਂਗੇ ਨਾ ਸਾਨੂੰ ਘਰ ਤੇ ਕਿਨੇ ਬਣਾ ਕੇ ਨਹੀਂਗਾ ਦੇਣਾ ਵੀ ਇੱਕ ਅਸੀਂ ਤੇ ਇੱਕ ਵਾਰ ਉਜੜੇ ਹੀ ਆ ਨਾ ਜੜੇ ਹੀ ਆ ਜੀ ਸਾਡੇ ਬਾ ਸਾਡੇ ਨਾਲ ਤੇ 47 ਵਾਲਾ ਹਾਲ ਹੋਇਆ ਹਾਂ ਆਪਾਂ ਤੇ ਬੜੀ ਕਾਸੇ ਪੁਜੜ ਪੁਜੜ ਕੇ ਪਿੱਛੇ ਚੱਲ ਜਾਵਾਂਗੇ ਹੋਰ ਕੀ ਇਹੋ ਹੀ ਆ ਨਾ ਜੇ ਸਾਡੀ ਕੋਈ ਸਰਕਾਰ ਮਤ ਕਰੂਗੀ ਜੇ ਇਹਨੂੰ ਕੋਈ ਚੁਕਾ ਚਕੂ ਦੇਗੀ ਤੇ ਮਿਹਰਬਾਨੀ ਉਹਦੀ ਫਿਰ ਇੱਥੇ ਹੀ ਰਵਾਂਗੇ ਸਾਡੇ ਕੋ ਆਪਣੇ ਕੋ ਤੇ ਚੁਕਵਾਈ ਨਹੀਂ ਗਈ ਯਾਨੀ ਕੋਈ ਇੰਜੀਨੀਅਰ ਦੇ ਤੱਕ ਗੱਲ ਪਹੁੰਚੇਗੀ ਕੋਈ ਸਰਕਾਰ ਚੁਕਾ ਦੇਗੀ ਤੇ ਫਿਰ ਰਵਾਂਗੇ ਇੱਥੇ ਨਹੀਂ ਤੇ ਫਿਰ ਆਪ ਸਾਡਾ ਤੇ ਕੋਈ ਅੰਦਰਲਾ ਸਮਾਨ ਜਿਹੜਾ 2023 ਦੇ ਵਿੱਚ ਵੀ ਪਾਣੀ ਆਉਂਦਾ ਸੀ ਉਦੋਂ ਵੀ ਸਾਡੀ ਚਲੋ ਬਾਹਰ ਸਾਰੀ ਕੰਨੇ ਦੀ ਫਸਲ ਮਾਰੀ ਜੀ ਉਦੋਂ ਸਰਕਾਰਾਂ ਨੇ ਸਾਨੂੰ ਇੱਕ ਐਂਕਰ ਦਾ ਮਤਲਬ ਕਿੱਲੇ ਦਾ 50 ਕਿੰਨਾ 6800 ਰੁਪਿਆ 6800 ਰੁਪਿਆ 3800 ਰੁਪਿਆ ਜੋ ਵੀ ਆ ਇਹਦਾ ਦਿੱਤਾ ਸੀ ਜੇ ਖਰਾਬਾ ਦਿੱਤਾ ਸੀ ਅਸੀਂ ਉਹ ਵੀ ਨਹੀਂ ਲਿਆ ਜੀ ਉਹ ਵੀ ਛੱਡ ਆਏ ਹਾਂ ਉਦੋਂ ਕਿਉਂਕਿ ਉਦੋਂ ਸਾਡੇ ਘਰ ਦੀ ਛੱਤ ਹੈਗੀ ਸੀ ਜੀ ਅਸੀਂ ਮੰਗਤੇ ਨਹੀਂ ਹੈ ਸਰਕਾਰਾਂ ਦੇ ਸਾਨੂੰ ਕਿੰਨੇ ਸਾਨੂੰ ਸਰਕਾਰਾਂ ਨੇ ਮੰਗਤੇ ਬਣਾਇਆ ਜੀ ਆ ਪਾਣੀ ਕੁਦਰਤ ਦੀ ਆਫਤ ਥੋੜੀ ਆ ਇਹ ਸਰਕਾਰਾਂ ਦਾ ਜੀ ਸਰਕਾਰਾਂ ਦਾ ਛੱਡਿਆ ਗਿਆ ਇੱਕ ਦਿਨ ਇੱਥੇ ਤੁਸੀ ਦਾ ਜਿੱਥੋਂ ਹੁਣ ਬੰਨ ਟੁੱਟਾ ਜੀ ਉੱਥੇ ਪਾਣੀ ਨਹੀਂ ਸੀ ਹੈਗਾ ਰਤੋ ਦਾਤ ਪਾਣੀ ਇੰਨਾ ਕ ਜਿਆਦਾ ਇਹਨਾਂ ਨੇ ਛੱਡਿਆ ਵਾ ਜੋ ਇੱਥੋਂ ਅਗਲੇ ਪਿੰਡ ਵੀ ਮਾਸ਼ੀ ਵਾਲੇ ਪਿੱਛੇ ਡੇਰਾ ਪਪਾ ਨਾਨਕ ਧਰਮਕੋਟ ਇੱਦਾਂ ਪੰਜਾਂ ਸੱਤਾਂ ਥਾਵਾਂ ਤੋਂ ਤੁਸੀ ਟੁੱਟ ਗਿਆ ਜੀ ਇੱਕ ਤੁਸੀ ਟੁੱਟੇ ਤੇ ਹਜ਼ਾਰਾਂ ਪਿੰਡ ਹੀ ਥੱਲੇ ਆ ਜਾਂਦੇ ਸੀ ਉਹਦੀ ਲਪੇਟ ਚ ਤੇ ਇਹ ਵੇਖੋ ਜੀ ਕਿੰਨੇ ਥਾਵਾਂ ਤੋਂ ਜੋ ਤੁਸੀ ਬੰਨ ਟੁੱਟ ਗਏ ਸੋ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦੰਨੇ ਆ ਬਹੁਤ ਨੁਕਸਾਨ ਹੋਇਆ ਇਹ ਵੀਡੀਓ ਦੇ ਵਿੱਚ ਦੇਖਣ ਲਈ ਤੁਹਾਨੂੰ ਲੱਗ ਰਿਹਾ ਹੋਵੇਗਾ ਲੇਕਿਨ ਤੁਸੀਂ ਅਗਰ ਲਾਈਵ ਇੱਥੇ ਆ ਕੇ ਦੇਖਦੇ ਹੋ ਤਾਂ ਇਸ ਕੋਠੀ ਦਾ ਹੁਣ ਕੁਝ ਵੀ ਨਹੀਂ ਬਚਿਆ ਅੰਦਰ ਜਾਣ ਜੋਗਾ ਰਸਤਾ ਵੀ ਨਹੀਂ ਹੈ ਬਹੁਤ ਬੁਰਾ ਹਾਲ ਹਾਂਜੀ ਹਾਂਜੀ ਜਦੋਂ ਬਿਆਸ ਦਰਿਆ 'ਚ ਪਾਣੀ ਇਹਨਾਂ ਨੇ ਛੱਡਿਆ ਗਿਆ ਵਾ ਉਸ ਦਿਨ ਸਾਡਾ ਸਾਰਾ ਦਾ ਵੀ ਜੋ ਆ ਇਹਦੇ ਦਾ ਇਹਦਾ ਪੱਧਰ ਡਾਊਨ ਚੱਲਣ ਲੱਗਾ ਸੀ ਉਸ ਦਿਨ ਹੀ ਸਰਕਾਰਾਂ ਵੰਡ ਕੇ ਪਾਣੀ ਛੱਡ ਦਿੰਦੀਆਂ ਇੱਧਰ ਵੀ ਆ ਜਿੰਨੀਆਂ ਪਿੱਛੇ ਸਕੀਨ ਨਾਲੇ ਆ ਹੋਰ ਨਹਿਰਾਂ ਨੇ ਇਹ ਕਾਫੀ ਜ਼ਿਆਦਾ ਪਾਣੀ ਇਹਨਾਂ ਦੇ ਵਿੱਚ ਵੀ ਆ ਸਕਦਾ ਸੀ ਸਾਰੀਆਂ ਹੀ ਉਹਨਾਂ ਦਾ ਪੱਧਰ ਡਾਊਨ ਚੱਲਦਾ ਰਿਹਾ ਇਨਾਂ ਨੇ ਇੱਕ ਦਮ ਪਾਣੀ ਇੰਨਾ ਛੱਡਿਆ ਤੇ ਜੋ ਨੁਕਸਾਨ ਆ ਉਹ ਤੁਹਾਡੇ ਸਾਹਮਣੇ ਹੈ ਜੀ ਸੋ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ ਜਗਾ ਜਗਾ ਤੇ ਜਾ ਕੇ ਅਸੀਂ ਤੁਹਾਨੂੰ ਰਿਪੋਰਟਸ ਦਿਖਾ ਰਹੇ ਹਾਂ ਲੋਕਾਂ ਦੇ ਘਰਾਂ ਦੇ ਹਾਲ ਦਿਖਾ ਰਹੇ ਹਾਂ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਨੇ ਰਹੋ ਅਸੀਂ ਹਰ ਪਿੰਡ ਦੇ ਵਿੱਚ ਪਹੁੰਚ ਰਹੇ ਹਾਂ ਹਰ ਪਿੰਡ ਦੀ ਖਬਰ ਲੈ ਰਹੇ ਹਾਂ ਹਰ ਪਿੰਡ ਦੀ ਰਿਪੋਰਟ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਹਾਂ ਕਿ ਕਿਹੜੇ-ਕਿਹੜੇ ਲੋਕ ਜਿਹੜੇ ਨੇ ਕਿੰਨੇ-ਕਿੰਨੇ ਪ੍ਰਭਾਵਿਤ ਹੋਏ ਨੇ ਸੋ ਇਹ ਕੋਠੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਕਿਉਂਕਿ ਇਹ ਕੋਠੀ ਹੜ੍ਹ ਦੀ ਝਪੇਟ ਦੇ ਸੋ ਉਮੀਦ ਹੈ ਕਿ ਇਹ ਜਲਦੀ ਇਸ ਚੀਜ਼ ਦਾ ਹੱਲ ਵੀ ਕੀਤਾ ਜਾਵੇਗਾ। ਸੋ ਇਸ ਟਾਈਮ ਮੈਂ ਪਿੰਡ ਕੋਨੇਵਾਲ ਮੌਜੂਦ ਹਾਂ। ਮੇਰੇ ਪਿੱਛੇ ਤੁਸੀਂ ਜਿਹੜੀ ਕੋਠੀ ਦੇਖ ਰਹੇ ਹੋ, ਇਹ ਕੋਠੀ ਸਭ ਤੋਂ ਜ਼ਿਆਦਾ ਹੜ੍ਹ ਦੀ ਚਪੇਟ ਦੇ ਵਿੱਚ ਆ। ਅ 1 ਘੰਟੇ ਦੇ ਅੰਦਰਾਂ ਦੇ ਕੋਠੀ ਟਹਿ ਗਈ। 27 ਤਰੀਕ ਦੀ ਗੱਲ ਦੱਸ ਰਿਹਾ ਤੁਹਾਨੂੰ ਔਰ ਪਰਿਵਾਰਿਕ ਮੈਂਬਰ ਮੇਰੇ ਨਾਲ ਹੈਗੇ ਨੇ ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਇਹ ਜਿਹੜਾ ਏਡਾ ਵੱਡਾ ਹਾਦਸਾ ਹੁੰਦਾ ਹੈ। ਕਦੋਂ ਪਾਣੀ ਆਉਂਦਾ ਹੈ ਔਰ ਕਦੋਂ ਇਹ ਜਿਹੜੀ ਕੋਠੀ ਆ ਬਿਲਕੁਲ ਟੇਢੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਬੈਕਸਾਈਡ ਅਗਰ ਇਸ ਕੋਠੀ ਦੀ ਤੁਹਾਨੂੰ ਅਸੀਂ ਭਾਜੀ ਮੇਰੇ ਨਾਲ ਨੇ ਭਾਜੀ ਜ਼ਰੂਰ ਦੱਸੋ ਸਰ ਹਾਂਜੀ ਅਸ ਕਾਲੀ ਮੈਡਮ 27 ਤਰੀਕ ਨੂੰ ਸਵੇਰੇ ਪਾਣੀ ਆਉਂਦਾ ਜੀ ਕੋਈ ਸਵੇਰੇ 6:30 ਦੇ ਕਰੀਬ ਤੇ ਜਦੋਂ ਪਾਣੀ ਆਇਆ ਜੀ ਉਸ ਤੋਂ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਕੋਈ ਜੋ ਵੀ ਆ ਸਾਰਾ ਪਿੰਡ ਪਾਣੀ ਦੇ ਨਾਲ ਭਰ ਗਿਆ ਜੀ ਤੇ ਬਹੁਤ ਹੀ ਜ਼ਿਆਦਾ ਪਾਣੀ ਆਇਆ ਜੀ ਕਿੰਨੇ ਕਿੰਨੇ ਫੁੱਟ ਸੀਗਾ ਕੋਈ 10 ਤੋਂ 11 ਫੁੱਟ ਹੀ ਜੀ ਪਾਣੀ ਤੇ ਘਰ ਦੇ ਅੰਦਰ ਕੌਣ ਸੀਗਾ ਜਦੋਂ ਇਹ ਤੁਹਾਡੀ ਕੋਠੀ ਜਿਹੜੀ ਟੱਡੀ ਹੋਈ ਔਰ ਪਿੱਛੋਂ ਸਾਰੀ ਖਤਮ ਹੋਈ ਕੋਠੀ ਤੁਹਾਡੀ ਘਰ ਦੇ ਅੰਦਰ ਦੀ ਮਾਮਾ ਹੀ ਮਾਮੀ ਜੀ ਹੀ ਤੇ ਅਜੇ ਪਾਲ ਉਹ ਸੇਵਾ ਕਰਨ ਦੇ ਸਾਹਮਣੇ ਜਿੱਥੇ ਹੁਣ ਬਾਬਿਆਂ ਦਾ ਬੰਨ ਡਿਆ ਇਹ ਵੀ ਉਸ ਦਿਨ ਨਾ ਬੋਰੀਆਂ ਡੇ ਹੀ ਲਾਉਣ ਵੀ ਜਿੱਥੇ ਜਿੱਥੇ ਮੰਨ ਲਓ ਕੋਈ ਬੰਨ ਮਾੜਾ ਸੀ ਉੱਥੇ ਸੇਵਾ ਡੇ ਹੀ ਕਰਨਾ ਫਿਰ ਇਹ ਤੁਸੀਂ ਜਦੋਂ ਇੱਕਦਮ ਟੁੱਟ ਜਾਂਦੀ ਉਦੋਂ ਰੋਲਾ ਪੈਂਦਾ ਵਾ ਤੇ ਇਹਨਾਂ ਨੇ ਆਪਣੇ ਡੰਗਰ ਜੋ ਖੋਲ ਕੇ ਆ ਉਹ ਤੁਸੀਂ ਬੰਦੇ ਉੱਤੇ ਚੜ੍ਹੇ ਆ ਤੇ ਅੰਦਰੋਂ ਪਾਸੇ ਚੀਜ਼ਾਂ ਨਿਕਲ ਸਕੀਆਂ ਨੇ ਟਰੈਕਟਰ ਕੱਢੇ ਸੀ ਤੇ ਮੋਟਰਸਾਈਕਲ ਬੁਲਟ ਕੱਢਿਆ ਵਾ ਬਸ ਜੀ ਇੱਕ ਮੋਟਰਸਾਈਕਲ ਵੀ ਪਾਣੀ ਦੇ ਵਿੱਚ ਰੁੜ ਗਿਆ ਜੀ ਸੰਦ ਹੋਰ ਵੀ ਕਾਫੀ ਗੁੜੇ ਓਕੇ ਸੋ ਹੈਲਪਲੀ ਕੋਈ ਅੱਗੇ ਵਧਿਆ ਹੈਲਪ ਵਾਸਤੇ ਕੋਈ ਨਹੀਂ ਜਿਆਦਾ ਔਲਖ ਕਿਰਤ ਉਹ ਅਲੱਗ ਤੁਹਾਡੇ ਏਰੀਆ ਚ ਆਏ ਸੀਗੇ ਹਾਂਜੀ ਔਲਖ ਆਇਆ ਸੀ ਕੱਲ ਉਹਨਾਂ ਨੂੰ ਬਹੁਤ ਰਿਕਵੈਸਟ ਕੀਤੀ ਆ ਵੀ ਤੁਸੀਂ ਸਾਡੇ ਘਰੇ ਆਓ ਇੱਕ ਵਾਰੀ ਆ ਕੇ ਤੇ ਇਹ ਕੋਠੀ ਦਾ ਤੁਸੀਂ ਵੇਖੋ ਤੇ ਸਹੀ ਵੀ ਸਹੀ ਮੈਨੀ ਤੇ ਨੁਕਸਾਨ ਕਿੰਨਾ ਵਾ ਤੇ ਇਹਦੀ ਕਿੰਨੀ ਮਤਲਬ ਕਿੰਨੀ ਲਾਗਤ ਲੱਗੀ ਆ ਇਸ ਕੋਠੀ ਤੇ ਤੇ ਜੋ ਵੀ ਮੰਨ ਕਰ ਤਾ ਔਲਖ ਵੀਰਾ ਸੇਵਾ ਦੇ ਕੇ ਗਿਆ ਵਾ ਉਹ ਉਸ ਚੀਜ਼ ਦੇ ਨਾਲ ਅਸੀਂ ਇਹਨੂੰ ਜੋੜ ਨਹੀਂ ਸਕਦੇ ਜੀ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਚਲੋ ਉਹ ਵੀ ਕੋਈ ਉਹਨਾਂ ਦਾ ਕੋਈ ਹੋਰ ਤਰੀਕਾ ਹੋਊਗਾ ਜੀ ਸੇਵਾ ਕਰਨ ਦਾ ਹਾਂਜੀ ਕੋਈ ਸੰਸਥਾ ਸੰਸਥਾ ਹਲੇ ਤੱਕ ਹੱਡੇ ਕੋਈ ਇੱਕ ਜਾਂ ਦੋ ਜਿਹੜੀਆਂ ਚੰਗੀਆਂ ਸੰਸਥਾ ਨੇ ਉਹ ਪਹੁੰਚੀਆਂ ਜੀ ਬਾਕੀ ਜਿੰਨੀਆਂ ਨਾਮੀ ਸੰਸਥਾ ਨੇ ਉਹ ਸਾਡੇ ਕੋਲ ਕੋਈ ਨਹੀਂ ਜੀ ਆਈ ਆਂਟੀ ਜੀ ਵੀ ਆ ਗਏ ਨੇ ਮੇਰੇ ਕੋਲ ਆਂਟੀ ਜੀ ਬਹੁਤ ਦੁੱਖ ਹੈ ਅਸੀਂ ਜਦੋਂ ਵਾਇਰਲ ਹੁੰਦੀਆਂ ਵੀਡੀਓਜ਼ ਦੇਖਦੇ ਆਂ ਸੋਸ਼ਲ ਮੀਡੀਆ ਤੇ ਤੁਸੀਂ ਘਰ ਦੇ ਅੰਦਰ ਸੀਗੇ ਜਦੋਂ ਪਾਣੀ ਆਇਆ ਹੈ ਨਾ ਘਰ ਦੇ ਅੰਦਰ ਹੀ ਹਾਂ ਜੀ ਘਰ ਦੇ ਅੰਦਰ ਜਦੋਂ ਪਾਣੀ ਆਇਆ ਉਦੋਂ ਹੀ ਬਾਹਰ ਨਿਕਲੇ ਹਾਂ ਜੀ ਇਹੋ ਜੁਨੀ ਲੈ ਕੇ ਕੱਪੜੇ ਪਾ ਕੇ ਬਾਹਰ ਆ ਗਏ ਆ ਜੀ ਸਾਨੂੰ ਇਹ ਗੱਲ ਦਾ ਨਹੀਂ ਸੀ ਪਤਾ ਕਿ ਸਾਡੇ ਨਾਲ ਇੰਨਾ ਵੱਡਾ ਘੈਰ ਹੋ ਜਾਣਾ ਕਿ ਅਸੀਂ ਦੁਬਾਰਾ ਆਪਣੇ ਘਰ ਨਹੀਂ ਜਾ ਸਕਦੇ ਵੀ ਸਾਨੂੰ ਇਹਨੂੰ ਇਹ ਗੱਲ ਦਾ ਨਹੀਂ ਸੀ ਪਤਾ ਤੁਹਾਡੇ ਆਲੇ-ਦੁਆਲੇ ਵੀ ਬੜਾ ਨੁਕਸਾਨ ਹੋਇਆ ਸਿਰਫ ਕੋਠੀ ਦਾ ਨੁਕਸਾਨ ਨਹੀਂ ਲੇਕਿਨ ਆਲੇ-ਦੁਆਲੇ ਜਿੱਧਰ ਵੀ ਨਜ਼ਰ ਘੁਮਾਰੇ ਆ ਉਧਰ ਹੀ ਨੁਕਸਾਨ ਹੈ ਨੁਕਸਾਨ ਤੇ ਸਾਰੇ ਨਗਰ ਦਾ ਹੀ ਬਹੁਤ ਜ਼ਿਆਦਾ ਹੋਇਆ ਜੀ ਨੁਕਸਾਨ ਤੇ ਸਾਰੇ ਪਿੰਡ ਦਾ ਹੀ ਰਿਆ ਕੱਕਣੀਗਾ ਵੀ ਨਾ ਕਿਤੇ ਬਾਹਰ ਕਿਤੇ ਕੰਨੇ ਦੀ ਫਸਲ ਰਹਿ ਗਈ ਆ ਨਾ ਕਿਤੇ ਝੋਨੇ ਦੀ ਰਹਿ ਗਈ ਆ ਨਾ ਕਿਤੇ ਅੱਗੇ ਕਿਤੇ ਕਣਕ ਬੀਜਣ ਦੀ ਆਸ ਆ ਚਲੋ ਇਹ ਆ ਮਾਲੀ ਨੁਕਸਾਨ ਸਾਡਾ ਵੀ ਹੋ ਜਾਂਦਾ ਸਾਡੀ ਰੱਬ ਛੱਤ ਰਹਿਣ ਦਿੰਦਾ ਆਪਣੇ ਘਰ ਤੇ ਆਣ ਕੇ ਬਹਿ ਜਾਂਦੇ ਆਪਾਂ ਮਹਿਲਾਂ ਤੋਂ ਉੱਤਰ ਕੇ ਤੰਬੂ ਚ ਬੈਠੇ ਆ ਉਹ ਵੀ ਗੁਰੂ ਰਾਮਦਾਸ ਜੀ ਰਜਾ ਵਾ ਉਹਨੂੰ ਜੋ ਚੰਗਾ ਲੱਗਦਾ ਉਹਨੇ ਵਧੀਆ ਕੀਤਾ ਜੋ ਅੱਗੇ ਕਰੇਗਾ ਮੇਰਾ ਗੁਰੂ ਰਾਮਦਾਸ ਜੀ ਉਹ ਵੀ ਵਧੀਆ ਕਰੇਗਾ ਕੋਈ ਨਹੀਂ ਭੈਣ ਭਰਾਵਾਂ ਦੇ ਟਾਡੇ ਵਰਗਿਆਂ ਦੇ ਨਾਲ ਹੌਸਲੇ ਬੁਲੰਦਦੇ ਆ ਖਰਚਾ ਕਿੰਨਾ ਆਇਆ ਸੀਗਾ ਜਦੋਂ ਕੋਠੀ ਬਣਾਈ ਸੀਗੀ ਇਹ ਮੈਡਮ ਤੁਸੀਂ ਆਪ ਹੀ ਵੇਖ ਲਓ ਜੀ ਐਡੇ ਤਕੜੇ ਮਹਿਲ ਤੇ ਕਿੰਨੀ ਲਗਤ ਹੁੰਦੀ ਆ ਹਰ ਬੰਦਾ ਹੀ ਅੱਜਕੱਲ ਸਿਆਣਾ ਵਿਖਾ ਦਿਓ ਭਾਈ ਇੱਕ ਵਾਰੀ ਤੁਸੀਂ ਅਸੀਂ ਤਾਂ ਸਾਰੇ ਵੱਖ-ਵੱਖ ਚੈਨਲਾਂ ਤੇ ਦੱਸ ਚੁੱਕੇ ਆਂ ਵੀ ਸਾਡੀ ਬਹੁਤ ਜ਼ਿਆਦਾ ਇੱਥੇ ਲਗਤ ਲੱਗੀ ਆ ਜੋ ਵੀ ਆ ਪੈਸੇ ਦੀ ਤੇ ਮੈਡਮ ਤਕਰੀਬਨ ਤਕਰੀਬਨ ਕੋਈ 1.5 ਕਰੋੜ ਦੇ ਲਾਗੇ ਬਣੇ ਆ ਖਰਚਾ ਜੋ ਵੀ ਲੱਗਾ ਤੇ ਕੀ ਅਪੀਲ ਕਰਦੇ ਹੋ ਕੀ ਗੁਹਾਰ ਲਾਉਨੇ ਹੋ ਸਰਕਾਰ ਨੂੰ ਬੜਮ ਸਰਕਾਰਾਂ ਤੇ ਨਾ ਮਤਲਬ ਆ ਤੁਸੀਂ ਬੰਦੇ ਉਤੋਂ ਨਾ ਪਿੱਛੇ ਪਿੱਛੇ ਹੋ ਕੇ ਚਲ ਜਾਂਦੀਆਂ ਜਾਂ ਪਿੰਡੋ ਗੇੜਾ ਲਾ ਕੇ ਚਲ ਜਾਂਦੀਆਂ ਇੱਥੋਂ ਤੱਕ ਨਹੀਂ ਜੀ ਕੋਈ ਵੀ ਆਇਆ ਹੂੰ ਜੇ ਕੋਈ ਆਇਆ ਹੁੰਦਾ ਤੇ ਕੋਈ ਆਪਣੇ ਤੁਸੀਂ ਤੁਹਾਡਾ ਵੀ ਚੈਨਲ ਆ ਇੱਕ ਤੁਸੀਂ ਕਿਤੇ ਵੇਖਿਆ ਜੀ ਕੋਈ ਵੀ ਸਰਕਾਰ ਦਾ ਕੋਈ ਇੱਥੇ ਪਹੁੰਚਾ ਹੋਏ ਕੋਈ ਨਹੀਂ ਜੀ ਆਇਆ ਸੋ ਹੁਣ ਤੁਸੀਂ ਕੀ ਸੋਚਿਆ ਅੱਗੇ ਕੀ ਕਰਨਾ ਹੈ ਕਿਉਂਕਿ ਐਡਾ ਵੱਡਾ ਮਹਿਲ ਹੈ ਕਿਸੇ ਕੰਮ ਦਾ ਨਹੀਂ ਰਿਹਾ ਹੁਣ ਅਸੀਂ ਤੇ ਇਹੀ ਸੋਚਿਆ ਜੀ ਸਰਕਾਰਾਂ ਨੂੰ ਕੁਝ ਨਾ ਕੁਝ ਵੇਖਣਾ ਚਾਹੀਦਾ ਇਹਦੇ ਬਾਰੇ ਜ਼ਰੂਰ ਧਿਆਨ ਦੇਣਾ ਚਲੋ ਇਹ ਸਾਰਾ ਤੇ ਨਹੀਂ ਕਹਿੰਦੇ ਜੋ ਵੀ ਸਰਕਾਰਾਂ ਦਾ ਵਾ ਜਿੰਨੇ ਜੋਗੇ ਵੀ ਹੈਗੇ ਆ ਉਹ ਕੁਝ ਤੇ ਕਰਨ ਤੁਸੀਂ ਹੁਣ ਇੱਕ ਗੱਲ ਸੁਣੀ ਹੋਊਗੀ ਕਿ ਸੀਐਮ ਸਾਹਿਬ ਕਹਿ ਰਹੇ ਆ ਵੀ 20000 ਰੁਪਏ ਕਿੱਲੇ ਦਾ ਦੇਵਾਂਗੇ ਮੈਡਮ 20000 ਰੁਪਏ ਤੋਂ ਵੱਧ ਤੇ ਸਾਡੀ ਲਗਤ ਹੀ ਆ ਗੰਨੇ ਦੀ ਫਸਲ ਤੇ 20000 ਰੁਪਏ ਦਾ ਖਰਚਾ ਹੀ ਆ ਜਾਂਦਾ ਜੀ 30000 ਰੁਪਏ ਕਿੱਲੇ ਦਾ ਖਰਚਾ ਹੀ ਆ ਜਾਂਦਾ ਤੇ ਸਾਨੂੰ ਕੋਈ ਮਜਬਾ ਮਿਲਦਾ ਵਾ 6800 ਰੁਪਏ ਸਰਕਾਰ ਨੂੰ ਤਾਂ ਹੀ ਇਹੋ ਅਪੀਲ ਕਰਾਂਗੇ ਨਾ ਸਾਨੂੰ ਘਰ ਤੇ ਕਿਨੇ ਬਣਾ ਕੇ ਨਹੀਂਗਾ ਦੇਣਾ ਵੀ ਇੱਕ ਅਹੀਂ ਤੇ ਇੱਕ ਵਾਰ ਉਜੜੇ ਹੀ ਆ ਨਾ ਜੜੇ ਹੀ ਆ ਜੀ ਸਾਡੇ ਬਾ ਸਾਡੇ ਨਾਲ ਤੇ 47 ਵਾਲਾ ਹਾਲ ਹੋਇਆ ਹੈ ਆਪਾਂ ਤੇ ਬੜੀ ਕਾਸੇ ਫਿਰ ਜੜ ਪੁੱਜੜ ਕੇ ਪਿੱਛੇ ਚਲ ਜਾਵਾਂਗੇ ਹੋਰ ਕੀ ਇਹੋ ਹੀ ਆ ਨਾ ਜੇ ਸਾਡੀ ਕੋਈ ਸਰਕਾਰ ਮਤ ਕਰੂਗੀ ਜੇ ਇਹਨੂੰ ਕੋਈ ਚੁਕਾ ਚਕੂ ਦੇਗੀ ਤੇ ਮਿਹਰਬਾਨੀ ਉਹਦੀ ਫਿਰ ਇੱਥੇ ਹੀ ਰਵਾਂਗੇ ਸਾਡੇ ਕੋ ਆਪਣੇ ਕੋ ਤੇ ਚੁਕਵਾਈ ਨਹੀਂ ਗਈ ਯਾਨੀ ਕੋਈ ਇੰਜੀਨੀਅਰ ਦੇ ਤੱਕ ਗੱਲ ਪਹੁੰਚੇਗੀ ਕੋਈ ਸਰਕਾਰ ਚੁਕਾ ਦੇਗੀ ਤੇ ਫਿਰ ਰਵਾਂਗੇ ਇੱਥੇ ਨਹੀਂ ਤੇ ਫਿਰ ਆ ਸਾਡਾ ਤੇ ਕੋਈ ਅੰਦਰਲਾ ਸਮਾਨ ਜੜਾ ਸਾਡੇ ਮੇ 2023 ਦੇ ਵਿੱਚ ਵੀ ਪਾਣੀ ਆਉਂਦਾ ਸੀ ਉਦੋਂ ਵੀ ਸਾਡੀ ਚਲੋ ਬਾਹਰ ਸਾਰੀ ਕੰਨੇ ਦੀ ਫਸਲ ਮਰੀ ਜੀ ਉਦੋਂ ਸਰਕਾਰਾਂ ਨੇ ਸਾਨੂੰ ਇੱਕ ਐਂਕਰ ਦਾ ਮਤਲਬ ਕਿੱਲੇ ਦਾ 50 ਕਿੰਨਾ 6800 ਰੁਪਇਆ 6800 ਰੁਪਇਆ 3800 ਰੁਪਇਆ ਜੋ ਵੀ ਆ ਇਹਦਾ ਦਿੱਤਾ ਹੈ ਜੇ ਖਰਾਬਾ ਦਿੱਤਾ ਹੈ ਅਸੀਂ ਉਹ ਵੀ ਨਹੀਂ ਲਿਆ ਜੀ ਉਹ ਵੀ ਛੱਡ ਆਏ ਹਾਂ ਉਦੋਂ ਕਿਉਂਕਿ ਉਦੋਂ ਸਾਡੇ ਘਰ ਦੀ ਛੱਤ ਹੈਗੀ ਸੀ ਜੀ ਅਸੀਂ ਮੰਗਤੇ ਨਹੀਂ ਹੈ ਸਰਕਾਰਾਂ ਦੇ ਸਾਨੂੰ ਕਿੰਨੇ ਸਾਨੂੰ ਸਰਕਾਰਾਂ ਨੇ ਮੰਗਤੇ ਬਣਾਇਆ ਜੀ ਆ ਪਾਣੀ ਕੁਦਰਤ ਦੀ ਆਫਤ ਥੋੜੀ ਆ ਇਹ ਸਰਕਾਰਾਂ ਦਾ ਜੀ ਸਰਕਾਰਾਂ ਦਾ ਛੱਡਿਆ ਗਿਆ ਇੱਕ ਦਿਨ ਇੱਥੇ ਤੁਸੀ ਦਾ ਜਿੱਥੋਂ ਹੁਣ ਬੰਨ ਟੁੱਟਾ ਜੀ ਉੱਥੇ ਪਾਣੀ ਨਹੀਂ ਸੀ ਹੈਗਾ ਰਤੋ ਰਾਤ ਪਾਣੀ ਇੰਨਾ ਕ ਜਿਆਦਾ ਇਹਨਾਂ ਨੇ ਛੱਡਿਆ ਵਾ ਜੋ ਇੱਥੋਂ ਅਗਲੇ ਪਿੰਡ ਵੀ ਮਾਸ਼ੀ ਵਾਲੇ ਪਿੱਛੇ ਡੇਰਾ ਪਪਾ ਨਾਨਕ ਧਰਮਕੋਟ ਇੱਦਾਂ ਪੰਜਾਂ ਸੱਤਾਂ ਥਾਵਾਂ ਤੋਂ ਤੁਸੀ ਟੁੱਟ ਗਿਆ ਜੀ ਇੱਕ ਤੁਸੀ ਟੁੱਟੇ ਤੇ ਹਜ਼ਾਰਾਂ ਪਿੰਡ ਹੀ ਥੱਲੇ ਆ ਜਾਂਦੇ ਸੀ ਉਹਦੀ ਲਪੇਟ ਚ ਤੇ ਇਹ ਵੇਖੋ ਜੀ ਕਿੰਨੇ ਥਾਵਾਂ ਤੋਂ ਜੋ ਤੁਸੀ ਬੰਨ ਟੁੱਟ ਗਏ ਸੋ ਤਸਵੀਰਾਂ ਤੁਹਾਨੂੰ ਇੱਕ ਵਾਰੀ ਦਿਖਾ ਦੰਨੇ ਆ ਬਹੁਤ ਨੁਕਸਾਨ ਹੋਇਆ ਇਹ ਵੀਡੀਓ ਦੇ ਵਿੱਚ ਦੇਖਣ ਲਈ ਤੁਹਾਨੂੰ ਲੱਗ ਰਿਹਾ ਹੋਵੇਗਾ ਲੇਕਿਨ ਤੁਸੀਂ ਅਗਰ ਲਾਈਵ ਇੱਥੇ ਆ ਕੇ ਦੇਖਦੇ ਹੋ ਤਾਂ ਇਸ ਕੋਠੀ ਦਾ ਹੁਣ ਕੁਝ ਵੀ ਨਹੀਂ ਬਚਿਆ ਅੰਦਰ ਜਾਣ ਜੋਗਾ ਰਸਤਾ ਵੀ ਨਹੀਂ ਹੈ ਬਹੁਤ ਬੁਰਾ ਹਾਲ ਹਾਂਜੀ ਜਦੋਂ ਬਿਆਸ ਦਰਿਆ 'ਚ ਪਾਣੀ ਇਹਨਾਂ ਨੇ ਛੱਡਿਆ ਗਿਆ ਵਾ ਉਸ ਦਿਨ ਸਾਡਾ ਸਾਰਾ ਦਾ ਵੀ ਜੋ ਆ ਇਹਦੇ ਦਾ ਇਹਦਾ ਪੱਧਰ ਡਾਊਨ ਚੱਲਣ ਲੱਗਿਆ ਸੀ ਉਸ ਦਿਨ ਹੀ ਸਰਕਾਰਾਂ ਵੰਡ ਕੇ ਪਾਣੀ ਛੱਡ ਦਿੰਦੀਆਂ ਇੱਧਰ ਵੀ ਆ ਜਿੰਨੀਆਂ ਪਿੱਛੇ ਸਕੀਨ ਨਾਲੇ ਆ ਹੋਰ ਨਹਿਰਾਂ ਨੇ ਇਹ ਕਾਫੀ ਜ਼ਿਆਦਾ ਪਾਣੀ ਇਹਨਾਂ ਦੇ ਵਿੱਚ ਵੀ ਆ ਸਕਦਾ ਸੀ ਸਾਰਿਆਂ ਹੀ ਉਹਨਾਂ ਦਾ ਪੱਧਰ ਡਾਊਨ ਚੱਲਦਾ ਰਿਹਾ ਇਹਨਾਂ ਨੇ ਇੱਕ ਦਮ ਪਾਣੀ ਇੰਨਾ ਛੱਡਿਆ ਤੇ ਜੋ ਨੁਕਸਾਨ ਹੈ ਉਹ ਤੁਹਾਡੇ ਸਾਹਮਣੇ ਹੈ ਜੀ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋ ਰਿਹਾ ਜਗਾ ਜਗਾ ਤੇ ਜਾ ਕੇ ਅਸੀਂ ਤੁਹਾਨੂੰ ਰਿਪੋਰਟਸ ਦਿਖਾ ਰਹੇ ਆ ਲੋਕਾਂ ਦੇ ਘਰਾਂ ਦੇ ਹਾਲ ਦਿਖਾ ਰਹੇ ਆ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਨੇ ਰਹੋ ਅਸੀਂ ਹਰ ਪਿੰਡ ਦੇ ਵਿੱਚ ਪਹੁੰਚ ਰਹੇ ਆ ਹਰ ਪਿੰਡ ਦੀ ਖਬਰ ਲੈ ਰਹੇ ਆ ਹਰ ਪਿੰਡ ਦੀ ਰਿਪੋਰਟ ਜਿਹੜੀ ਤੁਹਾਡੇ ਤੱਕ ਪਹੁੰਚਾ ਰਹੇ ਆ ਕਿ ਕਿਹੜੇ ਕਿਹੜੇ ਲੋਕ ਜਿਹੜੇ ਨੇ ਕਿੰਨੇ ਕਿੰਨੇ ਪ੍ਰਭਾਵਿਤ ਹੋਏ ਨੇ ਸੋ ਇਹ ਕੋਠੀ ਜਿਹੜੀ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹੋ ਬਹੁਤ ਜ਼ਿਆਦਾ ਵਾਇਰਲ ਹੋਈ ਹੈ ਕਿਉਂਕਿ ਇਹ ਕੋਠੀ ਹੜ ਦੀ ਚਪੇਟ ਦੇ ਵਿੱਚ ਕਿਸੇ ਕੰਮ ਦੀ ਨਹੀਂ ਰਹੀ ਹੁਣ ਸੋ ਉਮੀਦ ਹੈ ਕਿ ਇਹ ਜਲਦੀ ਇਸ ਚੀਜ਼ ਦਾ ਹੱਲ ਵੀ ਕੀਤਾ ਜਾਵੇਗਾ